ਜਗਰਾਓਂ ਦੇ ਪਿੰਡ ਨੰਗਲ ਖੁਰਦ 'ਚ ਇੱਕ ਵਿਅਕਤੀ ਨੇ ਆਪਣੀ ਪਤਨੀ ਅਤੇ ਸੱਸ ਨੂੰ ਗੋਲੀਆਂ ਮਾਰ ਦਿੱਤੀਆਂ। ਘਟਨਾ 'ਚ ਮੁਲਜ਼ਮ ਦੀ ਸੱਸ ਦੀ ਮੌਤ ਹੋ ਗਈ ਹੈ, ਜਦਕਿ ਪਤਨੀ ਗੰਭੀਰ ਰੂਪ 'ਚ ਜ਼ਖਮੀ ਹੋ ਗਈ ਹੈ, ਜਿਸ ਨੂੰ ਡੀਐਮਸੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਘਰੇਲੂ ਵਿਵਾਦ ਤੋਂ ਬਾਅਦ ਪਤਨੀ ਦੇ ਪੇਕੇ ਘਰ ਚਲੇ ਜਾਣ ਤੋਂ ਗੁੱਸੇ 'ਚ ਆ ਕੇ ਪਤੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ।
ਵੀ ਅਪਸੈਟ ਸੀਗੇ ਦਿਮਾਗੀ ਤੌਰ ਤੇ, ਤੇ ਉੱਦਾਂ ਕੱਲ੍ਹ ਕੋਈ ਘਰ ਨਹੀਂ ਸੀਗਾ ਤੇ ਇੱਧਰ ਪਿੱਛੋਂ ਦੀ ਆ ਕੇ ਤੇ ਉਹਨਾਂ ਨੇ ਆ।
ਇਹਨਾਂ ਕੁਝ ਦਿਨ ਪਹਿਲਾਂ ਆਪਸ ਵਿੱਚ ਹੀ ਪਰਿਵਾਰਕ ਕੋਈ ਮਾਮੂਲੀ ਗੱਲ ਤੋਂ ਤਕਰਾਰਬਾਜ਼ੀ ਸੀਗੀ ਤੇ ਇਹਨੇ 16 ਤਰੀਕ ਨੂੰ ਇਹਦੇ ਭਰਾ ਨੇ, ਗੁਰਬਚਨ ਸਿੰਘ ਨੇ, ਇਹਦੀ ਭੈਣ ਦੇ ਫੋਨ ਕਰਨ ਤੇ ਉਹਦੀ ਆਪਦੀ ਭੈਣ ਨੂੰ ਤੇ ਆਪਦੇ ਭਤੀਜੇ ਨੂੰ ਨਾਲ ਲੈ ਗਿਆ ਜੀ ਆਪਣੇ ਪਿੰਡ ਇੱਥੋਂ ਰਤੋਵਾਲ ਤੋਂ ਨੰਗਲ ਖੁਰਦ ਜੀ। ਤੇ ਕੱਲ੍ਹ ਸ਼ਾਮੀ ਜਿਹੜਾ ਇਹਦਾ ਜੀਜਾ ਮਦਈ ਦਾ, ਗੁਰਬਚਨ ਸਿੰਘ ਦਾ, ਜਸਵੀਰ ਸਿੰਘ, ਇਹ ਗਾਰਡ, ਸਿਕਿਉਰਿਟੀ ਗਾਰਡ ਡਿਊਟੀ ਕਰਦਾ ਲੁਧਿਆਣੇ। ਇਹਨੇ ਆਪਣੀ ਲਾਇਸੈਂਸੀ ਰਫਲ ਦੇ ਨਾਲ ਉਹਨਾਂ ਦੇ ਘਰ ਅੰਦਰ ਆਣ ਕੇ ਜਿਹੜੀ ਆਪਣੀ ਸੱਸ ਆ ਮਨਜੀਤ ਕੌਰ, ਉਹਨੂੰ ਤਾਂ ਆਪਦੀ ਪਤਨੀ ਜੋਤੀ ਦੇ ਗੋਲੀਆਂ ਮਾਰੀਆਂ।
ਫਿਲਹਾਲ ਮੁਲਜ਼ਮ ਫਰਾਰ ਹੈ, ਜਿਸ ਦੀ ਭਾਲ 'ਚ ਪੁਲਿਸ ਜੁਟੀ ਹੋਈ ਹੈ। ਲੁਧਿਆਣਾ ਤੋਂ ਨਰਿੰਦਰ ਮਹਿੰਦਰੂ, Jagbani ਟੀਵੀ।